ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਹਾਈ ਸਕੂਲ ਪਾਂਸ਼ਟਾ ਵਿਖੇ ਪਿੰਡ ਦੇ ਪਤਵੰਤੇ ਸੱਜਣ ਤੇ NRI ਸਭਾ ਪਾਂਸ਼ਟਾ ਦੇ ਵਿਅਕਤੀ ਤੇ ਨਾਲ ਹੀ ਕੁਛ ਪੰਚਾਇਤ ਮੈਂਬਰ, ਉਹਨਾਂ ਦੁਆਰਾ ਗੌਰਮੈਂਟ ਹਾਈ ਸਕੂਲ ਵਿਖੇ ਸਰਦਾਰ ਹਰਜੀਤ ਸਿੰਘ ਪ੍ਰਿੰਸੀਪਲ ਸਾਹਿਬ ਦੀ ਰਹਿਨੁਮਾਈ ਹੇਠ ਵਿਦਿਆਰਥੀਆਂ ਨੂੰ, ਜਿਨ੍ਹਾਂ ਨੇ ਇਸ ਸਾਲ ਫਸਟ, ਸੈਕੰਡ, ਥਰਡ ਵੱਖ-ਵੱਖ ਸਕੂਲਾਂ ਵਿੱਚੋਂ ਆਏ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦੇ ਜੋ ਉਪਰਾਲਾ ਕੀਤਾ ਹੈ ਤੇ ਉਸ ਦੇ ਸੰਬੰਧ ਵਿੱਚ NRI ਸਭਾ ਪਾਂਸ਼ਟਾ, ਜਿਹੜੀ ਕਿ NRI ਸਭਾ ਕੈਨੇਡਾ ਦੇ ਨਾਲ ਹੈਲਪ ਕਰਦੀ ਆ, ਉਹਨਾਂ ਸਾਰਿਆਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਹਰ ਸਾਲ ਫਸਟ, ਸੈਕੰਡ ਜਿਹੜੇ ਬੱਚੇ ਆਉਂਦੇ ਨੇ ਵੱਖ-ਵੱਖ ਪਾਂਸ਼ਟੇ ਦੇ ਵੱਖ-ਵੱਖ ਸਕੂਲਾਂ ਦੇ, ਉਹਨਾਂ ਨੂੰ 5000 ਰੁਪਏ ਦੇ ਕੇ ਸਨਮਾਨਿਤ ਕਰਨਾ ਹੈ। ਸੋ ਉਸੇ ਸੰਬੰਧ ਵਿੱਚ ਅੱਜ ਇਹ ਇੱਥੇ ਇਕੱਤਰਤਾ ਹੋਈ ਆ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਬੱਚਿਆਂ ਵਿੱਚ ਜਿਨ੍ਹਾਂ ਨੂੰ ਸਨਮਾਨਿਤ ਕੀਤਾ, ਉਹਨਾਂ ਦੇ ਨਾਂ ਕੁਛ ਇਸ ਤਰ੍ਹਾਂ ਨੇ: ਸਿਮਰਨ ਭਾਟੀਆ, ਗੁਰਦੁਆਰਾ school, Prabhjot Singh, government high school, Gurvinder Kaur, government high school, ਅੰਕਤ, ਇਹ ਵੀ ਗੁਰਦੁਆਰਾ ਸਾਹਿਬ ਜੀ ਦੇ ਸਕੂਲ ਦੇ ਬੱਚਾ ਹੈ, ਤੇ ਇਸ ਦੇ ਨਾਲ ਬੰਦਨਾ ਕੁਮਾਰੀ, ਇਹ ਵੀ ਗੌਰਮੈਂਟ ਹਾਈ ਸਕੂਲ ਦੇ ਬੱਚੇ ਨੇ। ਸੋ ਇਹਨਾਂ ਸਾਰਿਆਂ ਨੂੰ ਪ੍ਰਬੰਧਕਾਂ ਨੇ ਸਨਮਾਨਿਤ ਕੀਤਾ, 5000 ਰੁਪਈਆ ਤੇ ਇੱਕ ਮੈਡਲ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੋ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਬੱਚੇ ਆਪਣੀ ਮਿਹਨਤ ਕਰਦੇ ਰਹਿਣਗੇ ਤੇ ਮਿਹਨਤ ਕਰਕੇ ਚੰਗੇ ਨੰਬਰ ਪ੍ਰਾਪਤ ਕਰਕੇ ਹਰ ਸਾਲ NRI committee ਤੋਂ ਇਹ ਜਿਹੜੀ ਸਨਮਾਨ ਪ੍ਰਾਪਤ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਂਸ਼ਟਾ ਵਿਖੇ NRI ਸਭਾ ਪਾਂਸ਼ਟਾ ਕੈਨੇਡਾ ਵੱਲੋਂ ਜੋ ਬੱਚੇ ਪਹਿਲੇ ਸਥਾਨ ਤੇ ਆਉਂਦੇ ਆ ਪਾਂਸ਼ਟੇ ਸਕੂਲ ਦੇ ਬੱਚੇ, ਉਹਨਾਂ ਨੂੰ ਸਨਮਾਨਿਤ ਕਰਨ ਦਾ ਮੌਕਾ ਦਿੱਤਾ, ਜਿਸ ਦੇ ਵਿੱਚ ਸਰਕਾਰੀ ਹਾਈ ਸਕੂਲ ਦੇ ਤਿੰਨ ਬੱਚੇ ਤੇ ਗੁਰਦੁਆਰਾ ਸਾਹਿਬ ਦੇ ਸਕੂਲ ਦੇ ਦੋ ਬੱਚੇ ਸ਼ਾਮਲ ਹੋਏ। ਇਹਨਾਂ ਨੂੰ NRI ਸਭਾ ਨੇ 5-5 ਹਜ਼ਾਰ ਰੁਪਈਆ ਅਤੇ ਇੱਕ ਇੱਕ ਮੈਡਲ ਦੇ ਨਾਲ ਸਨਮਾਨਿਤ ਕੀਤਾ। ਮੈਂ NRI ਸਭਾ ਪਾਂਸ਼ਟਾ ਕੈਨੇਡਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬੱਚਿਆਂ ਦੇ ਵਿੱਚ ਵਧੀਆ ਉਤਸ਼ਾਹ ਪੈਦਾ ਕੀਤਾ। ਮੈਨੂੰ ਆਸ ਹੈ ਕਿ ਬੱਚੇ ਇਹਨਾਂ ਤੋਂ ਪ੍ਰੇਰਨਾ ਲੈ ਕੇ ਹੋਰ ਵੀ ਬੱਚੇ ਅੱਗੇ ਆ ਕੇ ਵੱਧ ਚੜ੍ਹ ਕੇ ਪੜ੍ਹਾਈ 'ਚ ਹਿੱਸਾ ਲੈਣਗੇ, ਅਗਾਂਹ ਤੋਂ ਸਨਮਾਨਿਤ ਹੋਰ ਵੀ ਪ੍ਰਾਪਤ ਕਰਨਗੇ। ਧੰਨਵਾਦ।